ਹੈਲੋ ਮਿੱਤਰੋ, ਕੀ ਹਾਲ ਚਾਲ ਤੁਹਾਡਾ? I hope ਤੁਸੀਂ ਸਾਰੇ ਠੀਕ ਠਾਕ ਹੋ ਤੇ ਮਿੱਤਰੋ ਆਪਾਂ ਪੂਰੇ ਠੀਕ ਠਾਕ। ਤੇ ਅੱਜ ਆਉਣੀ ਸੀ ਆਪਣੀ ਜੇਸੀਬੀ ਤੇ ਥੋੜਾ ਹਨੇਰਾ ਹੋ ਗਿਆ ਜੇਸੀਬੀ ਵਾਲੇ ਨੂੰ, ਤਾਂ ਕਰਕੇ ਹਨੇਰੇ 'ਚ ਵੀਡੀਓ ਵੀ ਘੱਟ ਬਣੂਗੀ ਥੋੜੀ, ਵੈਸੇ ਤਾਂ ਬਣ ਗਈ। ਤੇ ਉਹ ਜਿਹੜਾ ਨਲਕੇ ਕੋਲੇ ਆਪਾਂ ਟੋਆ ਪਾਉਣਾ ਸੀਗਾ ਵੀ ਜਿਹੜਾ ਨੀਆਂ 'ਚ ਕੱਸੀ ਦਾ ਪਾਣੀ ਪਾਉਣਾ ਸੀ। ਤੇ ਆਜੋ ਫਿਰ ਮਿੱਤਰੋ, ਤੁਹਾਨੂੰ ਵਿਖਾਉਣੇ ਆ ਟੋਆ ਪੱਟਦੀ ਜੇਸੀਬੀ।
ਇਹ ਚ ਫਲੈਸ਼ ਜਗਦੀ ਨਹੀਂ ਕਾਕੇ।
ਨਹੀਂ ਜਗਦੀ।
ਮੈਂ ਵੇ।
ਚੱਲ ਕੋਈ ਨਹੀਂ, ਨਹੀਂ ਜਗਦੀ ਤਾਂ। ਤੇ ਮਿੱਤਰੋ ਦੇਖੋ ਫਿਰ, ਆਪਣਾ ਹੁਣ ਇੱਥੇ ਨਲਕਾ ਸੀਗਾ ਤੇ ਨਾਲ ਆਪਾਂ ਟੋਆ ਪਟਾ ਲਿਆ, ਕਿਉਂਕਿ ਜਿਹੜਾ ਜਦੋਂ ਨੀਆਂ ਨੂਆਂ ਭਰਨਗੇ, ਘਰ ਪਾਉਣਾ ਸੀ ਤੇ ਉਹਦੇ ਵਿੱਚ ਪਾਣੀ ਆਪਾਂ ਕੱਸੀ ਦਾ ਪਾਉਣਾ ਸੀ, ਤਾਂ ਕਰਕੇ ਇੱਥੇ ਆਪਾਂ ਲਿਆ ਕੇ ਨਹਿਰ ਦਾ ਪਾਣੀ ਪਾਇਆ ਕਰਾਂਗੇ। ਆ ਟੋਆ ਦੇ ਵਿੱਚ ਲਿਫਾਫਾ ਪਾ ਲਾਂਗੇ ਤੇ ਨਹਿਰ ਦਾ ਪਾਣੀ ਪਾ ਲਿਆ ਕਰਾਂਗੇ ਆਪਾਂ ਡੇਲੀ ਡੇਲੀ ਤੇ ਡੇਲੀ। ਤੇ ਆ ਪੱਥਰ ਬਣਦੇ ਬਣਦੇ ਥੱਲੇ ਆਉਂਦੇ ਆ। ਦੇਖੋ ਫਿਰ ਮਸ਼ੀਨ ਚੱਲ ਰਹੀ ਹੈ, ਜੇਸੀਬੀ ਮੰਗਵਾਈ ਸੀ ਅੱਜ। ਦੇਖੋ ਗਿੱਲੀ ਮਿੱਟੀ ਆ ਗਈ, ਵਾਹਵਾ ਥੱਲੇ ਪੱਟਿਆ ਗਿਆ ਨਾ, ਤਾਂ ਕਰਕੇ। ਕਰਤੀ ਘੁਮਾ ਕੇ ਗਾਂਹ ਪਿਛਾਂਹ ਕਰਤੀ ਨਾ। ਬਸ ਬਹੁਤ ਹੋ ਗਿਆ, ਇੰਨਾ ਡੂੰਘਾ, ਵਾਹਵਾ ਡੂੰਘਾ ਹੋ ਗਿਆ।
ਹੱਥ ਨਾਲ ਚੱਕ ਦੋ, ਸਾਫ਼ ਕਰ ਦੇ, ਚੌਰਸ ਕਰ ਦੇ ਹੱਥ ਜਮਾ।
ਦੇਖੋ ਮਿੱਤਰੋ ਫਿਰ।
ਲੰਬੂ।
ਗੰਦ। ਓ ਜਸ਼ਨ ਓਏ, ਉਹਨੂੰ ਕਹਿ ਦੇ ਜਮਾਂ ਚੌਰਸ ਕਰ ਦੂਗਾ। ਤੇ ਮਿੱਤਰੋ ਆ ਜਿਹੜੇ ਆਪਾਂ ਪੱਥਰ ਲਾਏ ਸੀਗੇ ਉੱਤੋਂ ਤੋਂ ਪੱਥਰ ਲਾਹ ਕੇ। ਦੇਖੋ ਮਿੱਤਰੋ ਕਿੱਡਾ ਟੋਆ। ਜਨਤਾ ਦੇਖੋ ਜਨਤਾ ਮਸ਼ੀਨ ਦੇਖਣ ਵਾਸਤੇ। ਇੱਥੇ ਕਾਲਾ ਲਿਫਾਫਾ ਲਿਆ ਕੇ ਤੇ ਉੱਤੇ ਆਪਾਂ ਪਾਣੀ ਭਰ ਦਿਆ ਕਰਾਂਗੇ ਇਹਦੇ ਵਿੱਚ। ਦੇਖੋ। ਬੰਦੇ ਹੀ ਬੰਦੇ ਹੋ ਗਏ ਇੱਥੇ ਤਾਂ। ਦੇਖੋ ਮਿੱਤਰੋ, ਟੋਆ ਤਾਂ ਪੱਟਿਆ ਗਿਆ ਬਸ, ਬਾਈ ਹੁਣ ਬਰਾਬਰ ਹੀ ਕਰਦਾਗਾ। ਫਿਰ ਬਸ 4-5 ਦਿਨਾਂ ਦੇ ਵਿੱਚ ਮਿਸਤਰੀ ਆ ਜਾਊਗਾ। ਸੋਮਵਾਰ ਮਿਸਤਰੀ ਆਊਗਾ। ਅੱਜ ਹੋ ਗਿਆ ਸ਼ਨੀਵਾਰ ਹੋ ਗਿਆ, ਅੱਜ ਸੋਮਵਾਰ ਆਊਗਾ ਮਿਸਤਰੀ। ਦੇਖੋ ਫਿਰ। ਬਸ ਸਹੀ ਆ ਸਗੋਂ ਦੀ, ਨਹੀਂ ਤਾਂ ਬਾਹਲਾ ਦੀਂਹਦਾ ਨਹੀਂ, ਸਹੀ ਗੱਲ ਆ ਬਈ, ਲਾਈਟਾਂ ਪਈ ਜਾਂਦੀਆਂ। ਹੋ ਗਿਆ ਕੰਮ ਸਮਾਪਤ।
ਗਗਨ ਕੇ ਪੈਸੇ ਲੈ ਕੇ ਆ ਜਾ।
ਕਿਤੇ ਨਲਕਾ ਸੱਟ ਤੇ ਆਪਣਾ। ਪੈਪ ਕਰ ਦੋ ਇੱਧਰ।
ਬਸ। ਤੇ ਮਿੱਤਰੋ, ਹੁਣ ਅਗਲਾ ਦਿਨ ਹੋ ਗਿਆ ਤੇ ਆਪਾਂ ਚੱਲਦੇ ਆਂ। ਅੱਜ ਨਾਲੇ ਤੁਹਾਨੂੰ ਵਿਖਾਉਣਾ ਜਿਹੜਾ ਕੱਲ੍ਹ JCB ਤੋਂ ਆਪਾਂ ਟੋਆ ਪਟਾਇਆ ਸੀਗਾ, ਨਾਲੇ ਤਾਂ ਆਪਾਂ ਉਹਦਾ ਵਿਖਾਉਣੇ ਆ ਵੀ ਉਹ 'ਚ ਕਾਗਜ਼ ਪਾਤਾ। ਹੁਣ ਬਸ ਨਹਿਰ ਤੋਂ ਪਾਣੀ ਲਿਆ ਕੇ ਪਾਇਆ ਕਰਾਂਗੇ। ਤੇ ਇੱਕ ਆਪਣਾ ਬੋਰ ਚੱਲ ਰਿਹਾ, ਆਪਣੇ ਪੱਠਿਆਂ ਨੂੰ ਪਾਣੀ ਲੱਗ ਰਿਹਾ ਦੋਨੇ ਪਾਸੇ। ਤੇ ਅੱਜ ਤੁਹਾਨੂੰ ਵਿਖਾਉਣੇ ਆ ਫਿਰ। ਆਹ ਦੇਖੋ, ਇੱਧਰ ਤਾਂ ਆਪਣਾ ਬੋਰ ਚੱਲ ਰਿਹਾ। ਆਹ ਪਹਿਲਵਾਨ ਪਤਾ ਨਹੀਂ ਕੀ ਕਰੀ ਜਾਂਦਾ। ਇਹ ਕਰਦਾ, ਰੋਕਦਾ ਸੀ ਮੁੰਡਾ, ਕਹਿੰਦੇ ਇੰਜਨ ਨੂੰ ਰੋਕਦਾ ਸੀ ਮੁੰਡਾ। ਤੇ ਮਿੱਤਰੋ, ਹਜੇ ਕਿਹੜਾ ਆਹ ਵਾਲੇ ਪੱਠਿਆਂ ਨੂੰ ਪਾਣੀ ਲੱਗ ਰਿਹਾ, ਫਿਰ ਆਪਾਂ ਲਾਵਾਂਗੇ ਗਾਂਹ ਵਾਲਿਆਂ ਨੂੰ। ਇੱਧਰ ਮੂੰਹ ਕੀਤਾ ਵੀ ਹੈ ਕੇਰਾਂ ਤਾਂ, ਤੇ ਫੇਰ ਕਰਾਂਗੇ ਗਾਂਹ ਵਾਲਿਆਂ ਨੂੰ। ਤੇ ਆਹ ਦੇਖੋ ਮਿੱਤਰੋ, ਫਿਰ ਉਦਣ ਵਾਲਾ ਟੋਆ, ਕਾਲਾ ਟੋਆ, ਤੇ ਇਹ 'ਚ ਆਪਾਂ ਕਾਲਾ ਲਿਫਾਫਾ ਲਿਆ ਕੇ ਪਾਤਾ। ਦੇਖੋ, ਪਾਸਿਆਂ ਤੋਂ ਮਿੱਟੀ ਨਾਲ ਨੱਪਤਾ ਤੇ ਇਹਦੇ 'ਚ ਪਾਣੀ ਦੀ ਟੈਂਕੀ ਭਰ ਭਰ ਕੇ ਲਿਆ ਕੇ ਪਾ ਦਿਆ ਕਰਾਂਗੇ। ਤੇ ਜਿੰਨਾ ਕੁ ਲੋਡ ਹੋਇਆ ਕਰੂਗਾ, ਬਸ ਓਨਾ ਕੁ ਭਰ ਲਿਆ ਕਰਾਂਗੇ, ਬਾਕੀ ਉਵੇਂ ਪਿਆ ਰਹਿਣ ਦਿਆ ਕਰਾਂਗੇ। ਤੇ ਇੱਥੇ ਮੋਟਰ ਕੱਸ ਦਾਂਗੇ ਵੀ ਜਿਹੜਾ ਪੈਪ ਨਾਲ ਪਰੇ ਨਿਕਲੀ ਜਾਵੇ। ਤੇ ਆਹ ਪੱਠਿਆਂ ਨੂੰ ਮੂੰਹ ਮਾਹ ਕੀਤਾ ਪਿਆ, ਉਧਰ ਵੀ ਬੰਨ੍ਹਨ ਲੱਗਿਆ ਪਿਆ, ਇੱਧਰ ਫੱਟੀ ਲਾਤੀ, ਬਸ ਇਹਨਾਂ ਨੂੰ ਵੀ ਲਾਉਣਾ ਹੀ ਆ। ਤੇ ਆਪਣੇ ਹੁਣ ਤੱਕ ਆਲੂ ਵੀ ਨਿਕਲੇ, ਪਹਿਲਾਂ ਨਿਕਲੇ ਨਹੀਂ ਸੀ ਆਲੂ। ਦੇਖੋ। ਜਿਵੇਂ ਤੁਹਾਨੂੰ ਵਿਖਾਇਆ ਸੀਗਾ, ਆਪਾਂ ਇੱਟਾਂ ਲਿਆਂਦੀਆਂ ਸੀ, ਆਹ ਨਾਲ ਚੱਠਾ ਲਾਤਾ ਇੱਟਾਂ ਦਾ ਆਪਾਂ। ਤੇ ਹੁਣ ਆਪਾਂ ਇਹ 'ਚ ਕਚਰਾ ਜਿਹਾ ਪਾ ਲਿਆ, ਜਿਹੜਾ ਵਿੱਚ ਸੀਗਾ ਕਚਰਾ ਜਿਹਾ ਵਧਿਆ ਘਟਿਆ ਮਾਲ ਕੱਟ ਕੇ। ਤੇ ਉਹ ਹੁਣ ਆਪਾਂ ਪਿੱਛੇ ਆਪਣਾ ਥਾਂ ਤੇ ਲਾਹ ਕੇ ਆਵਾਂਗੇ, ਜਿਹੜਾ ਇੱਧਰ ਪਿੱਛੇ ਆ, ਉੱਥੇ ਲਾਹ ਕੇ ਆਵਾਂਗੇ। ਆਜੋ ਚੱਲਦੇ ਆ ਮਿੱਤਰੋ ਫਿਰ। ਹੁਣ ਆਪਣਾ ਕੱਢ ਲਿਆ ਟੀ-ਰੈਕਸ ਬਾਹਰ, ਤੇ ਟੀ-ਰੈਕਸ ਨਾਲ ਪਾਉਣੇ ਆ ਟਰਾਲੀ ਮਗਰ, ਤੇ ਫਿਰ ਚੱਲਦੇ ਆ। ਆਇਓ। ਟਰਾਲੀ ਆਪਣੀ ਖੰਭੇ ਤੋਂ ਮੋੜ ਕੇ ਲਿਆਉਣੀ ਪਊਗੀ, ਕਿਉਂਕਿ ਇੱਥੋਂ ਐਂ ਕਰਕੇ ਟਰਾਲੀ ਮੁੜਦੀ ਨਹੀਂ। ਇੱਕ ਵਾਰੀ ਆਪਾਂ ਪਿੱਛੇ ਮੋੜੀ ਸੀਗੀ ਇੱਕ ਵਾਰੀ, ਤੇ ਉਦੋਂ ਕੌਲੇ ਨਾਲ ਲੱਗ ਗਈ ਸੀ, ਤਾਂ ਕਰਕੇ ਖੰਭੇ ਤੋਂ ਮੋੜ ਕੇ ਲਿਆਵਾਂਗੇ। ਚੱਲ ਕੱਢ ਲਾ ਕਿੱਲੀ ਬਈ, ਆਉਣ ਦੇ, ਆਉਣ ਦੇ, ਆਉਣ ਦੇ। ਤੇ ਮਿੱਤਰੋ ਦੇਖੋ ਫਿਰ, ਆਪਾਂ ਇੱਥੋਂ ਆਪਣੇ ਖੰਭੇ ਤੋਂ ਮੋੜ ਲਈ ਸੀ ਟਰਾਲੀ, ਤੇ ਹੁਣ ਆਪਾਂ ਉਧਰ ਲੈ ਕੇ ਚੱਲਦੇ ਆਂ ਆਪਣੇ ਪਿਛਲੇ ਥਾਂ ਦੇ ਵਿੱਚ। ਉਹ ਮੋੜ ਜੇ ਮੋੜਾਂਗੇ, ਜਾਲੀ ਵਾਲੀ ਟਰਾਲੀ ਆ, ਹੋ ਸਕਦਾ ਉੱਥੋਂ ਸੌਖੀ ਮੁੜ ਜੇ ਜਾਂ ਵੱਡੀ ਹੋਊਗੀ ਜਾਲੀ ਵਾਲੀ। ਆਪਣਾ ਉਹ ਬੈਠਕ ਵਾਲਾ ਮੋੜ ਮੋੜਦੇ ਆ ਜਦੋਂ, ਜਿੱਥੇ ਉੱਤਰ ਜਾਂਦੇ ਹੁੰਦੇ ਟਰੈਕਟਰ ਆਪਣਾ ਵਾਰੀ ਵਾਰੀ ਥੱਲੇ, ਉੱਥੋਂ ਮੋੜ ਮੋੜਦੇ ਆ। ਤੇ ਆਜੋ ਦੇਖਦੇ ਆ ਫਿਰ ਮੁੜਦਾ ਕਿ ਨਹੀਂ ਮੁੜਦਾ ਉੱਥੋਂ ਟਰੈਕਟਰ। ਆਜੋ। ਤੇ ਮਿੱਤਰੋ ਦੇਖੋ, ਆਪਣੇ ਘਰੇ ਇੱਧਰ ਆ ਗਿਆ ਸੱਪ। ਚਲੋ ਓਏ।
ਹੈ ਨਹੀਂ ਓਏ ਉੱਧਰ ਤਾਂ।
ਪਾਸੇ ਹਟ ਜਾਓ, ਪਾਸੇ। ਓਏ ਭੱਜਦਾ, ਭੱਜਦਾ, ਮਾਰ, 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 ਜਸ਼ਨ ਮਾਰ ਦੇ।
ਟੱਕ ਲਾ ਦੋ।
ਬਸ ਨੱਪੀ ਰੱਖੋ, ਜਾਣ ਨਾ ਦੋ ਹੁਣ ਗਾਂਹ ਨੂੰ।
ਵਾਪਸ ਮੁੜੋ, ਵਾਪਸ ਮੁੜੋ।
ਸੱਪ ਟੁੱਟ ਜੂਗਾ ਕੇ। ਸੱਪ ਆ ਗਿਆ ਮਿੱਤਰੋ, ਸੱਪ।
ਹੋਰ ਬਹੁਤ ਇਹਦੇ ਚ ਤਾਂ ਓਏ। ਗੇਅਰ ਕਿਹੜਾ ਲਾਈ ਬੈਠਾ ਪਤੰਦਰ?
4x4 ਲਾਈ ਬੈਠਾ ਏ ਬਈ, 4x4 ਲਾਈ ਬੈਠਾ ਏ।
ਤਾਂ ਠਾਂ ਤੋਂ ਫੜ ਕੇ।
ਓਏ ਹੱਥ ਨਾ ਪਾਓ ਯਾਰ, ਕਈ ਵਾਰੀ ਮੂੰਹ ਮਾਂ ਹੁੰਦਾ ਬਈ। ਭੰਨ ਦੋ, ਭੰਨ ਦੋ ਫੜ ਕੇ।
ਓਏ ਆਪਣੇ ਘਰ।
ਮੰਗੀ ਜਾਂਦਾ ਪਲਾਸ, ਟੋਚਨ ਪਾਉਣਾ ਸੱਪ ਨਾਲ। ਇਹ ਪਲਾਸ ਲਿਆ, ਪਲਾਸ ਲਿਆ, ਪਲਾਸ। ਵਾਹਵਾ ਵੱਡਾ ਤਗੜਾ ਸੱਪ ਆ ਪੂਰਾ। ਆਊਗਾ ਬਈ ਸੱਪ, ਬਾਹਰ ਹੀ ਆਊਗਾ ਇੱਧਰ ਨੂੰ। ਸੱਪ ਆ ਪੂਰਾ ਤਕੜਾ, ਚੂਹੇ ਖਾਣੀ ਨਹੀਂ ਗਈ।
ਓਏ ਨਾ ਨਾ ਮਨੀ।
ਓਏ ਮਣੀ, ਉਹ ਤੁਰੀ ਜਾਂਦਾ, ਤੁਰੀ ਜਾਂਦਾ। ਫੜੀ ਰੱਖੋ ਬਈ, ਐ ਨਾ ਕਰੋ ਯਾਰ।
ਉਹ ਗੰਡਾ ਕੋਈ ਲੰਮਾ ਹੈ ਨਹੀਂਗਾ।
ਆਖੇ ਦੋ ਆ, ਦੋ ਆ। ਓ ਜਾ ਤੇਰੇ।
ਡਰਾਈ ਜਾਂਦਾ।
ਓਏ ਉਹ ਹਾਂ ਓਏ ਬਾਹਲਾ ਤਕੜਾ ਹੈ, ਮੂੰਹ ਥੱਲੇ ਆ, ਥੱਲੇ।
ਮੂੰਹ ਤਾਂ ਥੱਲੇ ਆ।
ਓਏ ਉਹੀ ਆ।
ਉਹੀ ਆ।
ਓਏ ਉਹੀ ਆ। ਓ ਐਡਾ ਤਾਂ ਨਹੀਂ। ਮਾਰ ਮਾਰ ਯਾਰ, ਮੁੜਿਆ ਆਉਂਦਾ ਉਹ।
ਤਕੜਾ ਸੱਪ ਤਾਂ ਪੂਰਾ ਹੀ।
ਲੈ ਮੋਰਾ ਆ ਗਿਆ।
ਲੈ।
ਪੂਰਾ ਤਕੜਾ ਓਏ ਸੱਪ ਹੀ।
ਓਏ ਆ ਨਾ ਕੱਢ ਸੋਟੀ ਓਏ, ਹਾਂ ਨਾ।
ਓਏ ਨਾ ਕੱਢੀ, ਨਾ ਕੱਢੀ ਆ ਜਸ਼ਨ। ਓਏ ਨਾ ਕੱਢੀ, ਮੂੰਹ ਆ ਗਿਆ, ਮੂੰਹ ਨੂੰ ਮਾਰ ਓਏ। ਮਾਰ, ਮਾਰ, ਮਾਰ।
ਨਹੀਂ ਨਹੀਂ ਬਾਈ, ਸੱਟ ਨਹੀਂ।
ਓਏ ਮਾਰ, ਮਾਰ।
ਪਰੇ ਵੜੀ।
ਓਏ ਪਰੇ ਵੜੀ ਜਾਂਦਾ, ਫੜੋ ਉਹਨੂੰ ਓਏ।
ਉਰੇ ਫੜਾ ਕੇ ਮੈਨੂੰ ਗੜਾਸੀ ਡਾਂਗ ਡੂੰਗ ਇਹ ਫੜਾ ਯਾਰ।
ਹਾਂ।
ਓਏ ਆ ਦੇ ਦੇ ਮੈਨੂੰ।
ਉੱਤੇ ਮਾਰਤਾ ਆ ਗਿਆ।
ਉਹ ਮਾਰਨੀ ਤਾਂ ਹੈਗੀ ਆ।
ਆਉਣ ਦੇ ਦੇ। ਕੱਢ ਲਓ ਬਸ ਬਾਹਰ ਇਹਨੂੰ।
ਭੱਜਣ ਦਾ ਨਹੀਂ ਦਿੱਤਾ ਸੀ।
ਬਸ।
ਹਾਂ ਬਸ।
ਓ ਭਰਾਵਾ, ਜਦੋਂ ਮੂੰਹ ਡਾਇਆ ਮੈਂ।
ਨਾ, ਉਹ ਪਾਇਆ ਸਿੰਘ। ਤੇ ਮਿੱਤਰੋ, ਆਪਣਾ ਟੀ-ਰੈਕਸ ਤੇ ਖੜਾ ਇੱਥੇ ਹੀ ਰਹਿ ਗਿਆ ਸੀ ਤੇ ਉਧਰ ਸੱਪ ਆ ਗਿਆ, ਫਿਰ ਗਏ ਆਪਾਂ ਭੱਜ ਕੇ। ਤੇ ਹੁਣ ਇੱਥੋਂ ਟਰੈਕਟਰ ਮੋੜਦੇ ਆ ਮੋੜ ਤੋਂ। ਆ ਜਾਓ ਫਿਰ। ਸੱਪ ਤਾਂ ਮਾਰਤਾ, ਵੱਡਾ ਸ਼ਿਕਾਰੀ ਆਇਆ ਸੀ ਸੱਪ ਮਾਰਨ। ਆਉਣ ਦੇ, ਚੱਲ ਆਉਣ ਦੇ, ਆਉਣ ਦੇ। ਓਏ ਇੱਥੋਂ ਜਾਣ ਦੀ ਵੇਖੀ, ਇੱਥੋਂ ਐ ਜਾਣ ਦੀ, ਉੱਤੋਂ ਕਰਕੇ ਮੋੜੀ ਪੂਰਾ। ਹੋਰ ਉੱਤੋਂ ਕਰ ਲੈ, ਇੱਧਰ ਨੂੰ ਕਰ ਲੈ, ਇੱਧਰ ਨੂੰ। ਚੱਲ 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 ਚੱਲ, ਜਾਣ ਦੇ, ਜਾਣ ਦੇ। ਹੌਲੀ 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 ਓਏ, ਹੌਲੀ। ਟੱਪ ਗਿਆ, ਚੱਲ ਚੱਲ, ਜਾਣ ਦੇ।
ਆਰੀ ਆਰੀ ਆਰੀ।
ਮਾਰਤਾ ਸੱਪ?
ਹੈ ਮਾਰਤਾ ਫਿਰ।
ਵੱਡਾ ਸ਼ਿਕਾਰੀ ਆਇਆ ਸੱਪ ਮਾਰਨ ਵਾਸਤੇ। ਲੈ ਮਿੱਤਰੋ, ਚੱਲ। ਵੱਡਾ ਗੇਅਰ ਪਾ ਇਹਦਾ ਟੀ-ਰੈਕਸ ਦਾ ਆਪਣੇ ਦਾ। ਤੇ ਮਿੱਤਰੋ, ਇੱਧਰ ਖੜਾ ਆਪਣਾ ਦੂਜਾ ਟਰੈਕਟਰ 3630। ਤੇ ਆਜੋ ਫਿਰ ਇੱਧਰ ਨੂੰ ਕਰਦੇ ਆਂ ਬੈਕ ਆਪਾਂ ਟਰੈਕਟਰ। ਆਲੇ ਮੋੜ ਬੜਾ।
ਆਉਣ ਦੇ ਇੱਥੇ ਰੂੜੀ ਦੇ ਉੱਤੋਂ ਦੀ ਕਰਕੇ। ਚੱਲ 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 ਚੱਲ। ਬਸ ਟੱਪ ਗਿਆ ਆਪਣਾ ਟੀ-ਰੈਕਸ ਵੀ ਟੱਪ ਗਿਆ ਸੱਪ ਨੂੰ ਲੈ ਕੇ, ਟਰਾਲੀ ਲੈ ਕੇ। ਚੱਲ ਜਾਣ ਦੇ ਮਿੱਤਰੋ, ਆਪਾਂ ਉਹ ਉੱਥੇ ਲਾਵਾਂਗੇ ਟਰਾਲੀ ਕੋਲ, ਦੂਜੀ ਕੋਲ। ਆਉਣ ਦੇ। ਤੇ ਮਿੱਤਰੋ, ਆਪਾਂ ਟਰਾਲੀ ਲਾ ਲਈ ਇੱਥੇ ਬੈਕ ਤੇ ਹੁਣ ਆਪਾਂ ਇੱਥੇ ਕੱਢ ਦਿੰਨੇ ਆ ਆਹ ਸਾਰਾ ਵਿੱਚ ਹੀ। ਤੇ ਮਿੱਤਰੋ, ਦੇਖੋ ਮੇਰਾ ਭਰਾ ਤੇ ਨਿੱਕਾ ਭਰਾ ਦੋਨੇ ਉੱਤਰ ਥੱਲੇ ਰੱਖਣ ਲੱਗ ਗਏ, ਸਿੱਟਣ ਲੱਗ ਗਏ। ਦੇਖਿਆ ਆਪਣੀਆਂ ਸਬਜ਼ੀਆਂ ਹੀ ਮਿੱਧੀਆਂ ਮੁੱਧੀਆਂ ਗਈਆਂ ਸਬਜ਼ੀਆਂ ਦਾ। ਖਾਦ ਪਾਉਣ ਆਏ ਆ ਸਹੀ ਗੱਲ ਆ ਸਰੋਂ ਨੂੰ। ਲਾ ਦੇ, ਲਾ ਦੇ। ਮਿੱਤਰੋ, ਕਹਿੰਦੇ ਉਧਰ ਝੋਟੇ ਨੇ ਟਰਾਲੀ ਪਾ ਲਈ ਟਰਾਲੀ, ਤੇ ਹੁਣ ਚਕਾਊਗਾ ਝੋਟਾ ਅੱਗਾ, ਇਹ ਚਕਾਊਗਾ ਬਸ। ਚੱਕਦਾ ਦੇਖੋ ਮਾੜਾ ਮਾੜਾ ਅੱਗਾ। ਤੇ ਇੱਧਰ ਆਪਣਾ ਟਰੈਕਟਰ ਖੜਾ ਟੀ-ਰੈਕਸ। ਤੇ ਮਿੱਤਰੋ, ਆਪਣਾ ਤਾਂ ਖਾਲੀ ਕਰ ਲਿਆ, ਹੁਣ ਚੱਲਦੇ ਆਂ ਆਪਾਂ ਘਰੇ, ਲੈ ਕੇ ਚੱਲਦੇ ਆਂ ਟਰੈਕਟਰ ਆਪਣਾ। ਤੇ ਮਿੱਤਰੋ ਜੀ, ਅੱਜ ਦਾ ਵਲੌਗ ਚੰਗਾ ਲੱਗਿਆ ਤਾਂ ਲਾਈਕ, ਕਮੈਂਟ, ਸ਼ੇਅਰ ਕਰਨਾ ਨਾ ਭੁੱਲਿਓ ਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਧੰਨਵਾਦ ਮਿੱਤਰੋ।